ਕਿਰਮੇ ਸਰਪੰਚ ਨੂੰ ਗੋਲੀਆਂ ਮਾਰ ਕੇ ਦਰਿਆ ਤੋਂ ਆਉਂਦਿਆਂ ਉਹ ਵੇਖੋ ਲੱਗੀ ਮੰਗ ਕਿਹੜੀ ਅਜਿਹਾ ਨਾੜ ਚੁਈ ਉਹ ਲੱਗ ਰਹੀ ਨਹੀਂ ਮਰਗਾਰ ਨਹੀਂ ਲੱਗੇ 8 ਗੋਲੀਆਂ ਚਲਾਈਆਂ ਯਾਰ ਆਵੇ ਆ ਸਰ ਆਵੇ ਇੱਕੇ ਸਿਸਟਮ ਚੱਲ ਨਹੀਂ ਗਿਆ ਹਾਂ ਚੱਲ ਨਹੀਂ ਗਿਆ ਕਾਂਗਰਸ ਦੇ ਬਲਾਕ ਪ੍ਰਧਾਨ ਦਾ ਗੋਲੀਆਂ ਮਾਰ ਕੇ ਸ਼ਰੀਆਮ ਕਤਲ ਕਰ ਦਿੱਤਾ ਗਿਆ ਦਰਸਲ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਕਾਂਗਰਸ ਦਾ ਬਲਾਕ ਪ੍ਰਧਾਨ ਹੜ ਪ੍ਰਭਾਵਿਤ ਖੇਤਰਾਂ ਦੇ ਵਿੱਚ ਆਪਣੇ ਟਰੈਕਟਰ ਦੇ ਨਾਲ ਮਿੱਟੀ ਪਾ ਕੇ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਨੂੰ ਮੋਦ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਹਾਲਾਂਕਿ ਇਸ ਕਤਲकांड ਦੀ ਜ਼ਿੰਮੇਵਾਰੀ ਗੈਂਗਸਟਰਾਂ ਦੇ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਲੈ ਲਈ ਗਈ ਹੈ ਤਾਂ ਦੱਸ ਦਈਏ ਕਿ ਬੀਤੀ ਸ਼ਾਮ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਜਦੋਂ ਕਿ ਤਰਨਤਾਰਨ ਦੇ ਹਲਕਾ ਪੱਟੀ ਤੋਂ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਅਤੇ ਸਾਬਕਾ ਸਰਪੰਚ ਗੁਰਮੇਲ ਸਿੰਘ ਵਾਸੀ ਪਿੰਡ ਤੂਤ ਦੀ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ ਜਾਣਕਾਰੀ ਅਨੁਸਾਰ ਜਦੋਂ ਇਹ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਮਦਦ ਕਰਕੇ ਲੋਕਾਂ ਦੀ ਵਾਪਿਸ ਆ ਰਹੀ ਸੀ ਤਾਂ ਉਸ ਸਮੇਂ ਇਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਅੰਨੇ ਵਾਗ ਗੋਲੀਆਂ ਚਲਾ ਦਿੱਤੀਆਂ ਗਿਆ ਤੇ ਮੌਕੇ ਤੋਂ ਸਾਰੇ ਹੀ ਬਦਮਾਸ਼ ਫਰਾਰ ਹੋ ਜਾਂਦੇ ਨੇ ਹਾਲਾਂਕਿ ਮੌਕੇ ਤੇ ਮੌਜੂਦ ਕੁਝ ਲੋਕਾਂ ਦੇ ਵੱਲੋਂ ਤੁਰੰਤ ਇਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਪਰੰਤੂ ਉੱਥੇ ਜਾ ਕੇ ਜੋ ਇਹ ਬਲਾਕ ਪ੍ਰਧਾਨ ਹੁੰਦਾ ਇਸ ਦੀ ਮੌਤ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਜਦੋਂ ਇਹ ਮਾਮਲਾ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਕੋਲ ਪਹੁੰਚਦਾ ਤਾਂ ਉਹਨਾਂ ਦੇ ਵੱਲੋਂ ਵੀ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਂਦੀ ਹੈ ਅਤੇ ਸਰਕਾਰ ਦੇ ਕੋਲ ਇਹ ਅਪੀਲ ਕੀਤੀ ਜਾਂਦੀ ਹੈ ਕਿ ਤੁਰੰਤ ਹੀ ਇਨਾਂ ਬਦਮਾਸ਼ਾਂ ਨੂੰ ਫੜਿਆ ਜਾਵੇ ਅਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਪਰੰਤੂ ਠੀਕ ਉਸ ਤੋਂ ਬਾਅਦ ਹੀ ਹੁਣ ਗੈਂਗਸਟਰਾਂ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ ਹਾਲਾਂਕਿ న్యూਸ 18 ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਪਰ ਜੋ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਲਿਖਿਆ ਗਿਆ ਕਿ ਸੱਚੀ ਆਕਾਲ ਸਾਰੇ ਵੀਰਾਂ ਨੂੰ ਅੱਜ ਜੋ ਗੁਰਮੇਲ ਟੋਡ ਦਾ ਰਾਮ ਸਿੰਘ ਵਾਲੇ ਕਤਲ ਹੋਇਆ ਇਸ ਦੀ ਜ਼ਿੰਮੇਵਾਰੀ ਮੈਂ ਡੋਨੀਬਲ ਪ੍ਰਭ ਦਾਸੂਵਾਲ ਅਫਰੀਦੀ ਤੂਤ ਤੇ ਕੋਸ਼ਲ ਚੌਧਰੀ ਲੈਂਦੇ ਆ ਇਨੇ ਸਾਡੇ ਭਰਾ ਅਫਰੀਦੀ ਨੂੰ ਪੁਲਿਸ ਨੂੰ ਫੜਾਇਆ ਸੀ ਤੇ ਸਾਡੇ ਦੁਸ਼ਮਣਾਂ ਨਾਲ ਰਲ ਕੇ ਸਾਡਾ ਨੁਕਸਾਨ ਕਰਵਾਉਣ ਨੂੰ ਫਿਰਦਾ ਸੀ ਤੇ ਪੁਲਿਸ ਨੂੰ ਮੁਖਬਰੀਆਂ ਕਰਦਾ ਸੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਸਾਡਾ ਨੁਕਸਾਨ ਕਰਵਾਊ ਤੇ ਮੁਖਬਰੀਆਂ ਕਰੂਗਾ ਉਹਦਾ ਵੀ ਇਹੀ ਹਾਲ ਹੋਵੇਗਾ ਬਾਕੀ ਵੀ ਤਿਆਰ ਰਹਿਣ ਵੈਗਰੂ ਮੇਰ ਕਰੇ ਤਾਂ ਦੱਸ ਦਈਏ ਕਿ ਇਹ ਤਰਨ ਤਰਨ ਦੇ ਪਿੰਡ ਜੋ ਤੂਤ ਹੈ ਉੱਥੇ ਦਾ ਰਹਿਣ ਵਾਲਾ ਸੀ ਗੁਰਮੇਲ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ ਸੋ ਆਪਕਾ ਸਰਪੰਚ ਰਹਿ ਚੁੱਕਾ ਹੈ ਅਤੇ ਮੌਜੂਦਾ ਸਮੇਂ ਦੇ ਵਿੱਚ ਇਹ ਕਾਂਗਰਸ ਦਾ ਬਲਾਕ ਪ੍ਰਧਾਨ ਸੀ ਅਤੇ ਇਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ 200 ਬੜੀ ਮਦਭਾਗੀ ਜਿਹੜੀ ਖਬਰ ਹੁਣੇ-ਹੁਣੇ ਮੈਨੂੰ ਮਿਲੀ ਹੈ ਜਿਹੜੀ ਕਿ ਪੱਟੀ ਤੋਂ ਆਈ ਹੈ ਕਰੰਤਾਰ ਜਿਲ੍ਹਾ ਜਿੱਥੇ ਕੀ ਸਾਡਾ ਸਾਥੀ ਗਰਮੇਲ ਸਿੰਘ ਤੂਤਸਾ ਜਿਹੜੇ ਬਲਾਕ ਦੇ ਪ੍ਰਧਾਨ ਸਨ ਪੱਟੀ ਦੇ ਉਹ ਆਪਣੇ ਟਰੈਕਟਰ ਤੇ ਹਰ ਪੀੜਤਾ ਦੀ ਸੇਵਾ ਨਿਭਾ ਰਹੇ ਸਨ ਉੱਥੇ ਵੰਦੇ ਤੇ ਰਾਸਤੇ ਵਿੱਚ ਘਰ ਵਾਪਸ ਆ ਰਹੇ ਸਨ ਗੈਂਗਸਟਰਾਂ ਨੇ ਜਾਂ ਕੁਝ ਸਾਥੀਆਂ ਨੇ ਪਤਾ ਨਹੀਂ ਕਿਹਨਾਂ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਔਰ ਐਸੋ ਮਦਭਾਗੀ ਘਟਨਾ ਸਾਡੇ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ ਇਹ ਮੌਜੂਦਾ ਸਾਡੇ ਬਲਾਕ ਦੇ ਪ੍ਰਧਾਨ ਸਾਨ ਸਰਦਾਰ ਗੁਰਮੀਤ ਗੁਰਮੀਲ ਸਿੰਘ। ਔਰ ਬਹੁਤ ਅਨਤਕ ਔਰ ਮਿਹਨਤੀ ਵਿਅਕਤੀ ਸੀ। ਉਹਨੇ ਉਹਨੇ ਮੇਰੀ ਉਹਨਾਂ ਦੇ ਸੁਪੁੱਤਰ ਨਾਲ ਗੱਲ ਹੋਈ ਹੈ ਜਿਹੜਾ ਕਿ ਚੀਕਾ ਮਾਰ ਮਾਰ ਕੇ ਡੋਲ ਗਿਆ। ਇਹ ਸਾਡਾ ਘਰ ਪਟਿਆ ਗਿਆ ਸਾਡਾ ਵਾਰ ਪਟਿਆ ਗਿਆ ਮੈਂ ਕਿਸੇ ਜੋਗਰਾ ਨਹੀਂ ਰਿਹਾ ਔਰ ਪੂਰੇ ਪੰਜਾਬ ਦੇ ਵਿੱਚ ਇਹੋ ਜੀਆਂ ਤੁਹਾਨੂੰ ਘਟਨਾ ਕਰਮ ਸੋਨ ਨੂੰ ਰੋਜ਼ਾਨਾ ਮਿਲਦੇ ਇੱਥੇ ਹੀ ਸਾਡਾ ਸਾਥੀ ਸੀ ਗਾਜਤਵੰਤ ਸਿੰਘ ਫੌਜੀ ਥੋੜੇ ਚਿਰ ਪਹਿਲਾਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਜਿਹੜੀਆਂ ਉਹ ਜਨਤਕਤਰ ਸੀਗਾ ਕਾਂਗਰਸ ਦਾ ਔਰ ਉਸ ਤੋਂ ਬਾਅਦ ਸਰਪੰਚ ਸਾਡੇ ਰਾਜ ਤਲਵੰਡੀ ਸੀ ਉਹਨਾਂ ਨੂੰ ਹੋਰਿਆ ਮਾਰ ਕੇ ਕੰਮ ਮਕਾ ਦਿੱਤਾ ਗਿਆ। ਸੋ ਇੱਕ ਹੱਦ ਤੱਕ ਇਹ سلسلہ ਚੱਲਦਾ ਰਹੇਗਾ ਰੱਬ ਨੂੰ ਪਤਾ ਹੈ। ਕਿਉਂਕਿ ਐਸੀਆ ਸਰਕਾਰਾਂ ਆਗੀਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਕਦੀ। ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਐ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਐ ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਐ। ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਹੈ ਕੋਈ ਕਿਸੇ ਦੇ ਇਲਜ਼ਾਮ ਲਾ ਦਿੰਦਾ ਹੈ ਕਿ ਕਿਸੇ ਦੇ ਇਲਜ਼ਾਮ ਲਾ ਦਿੰਦਾ ਹੈ jaan bujh ke ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਤੇ ਔਰ ਹੁਣ ਆਰ ਪਾਰ ਦੀ ਲੜਾਈ ਇਹ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਈ ਬਹੁਤ ਹੋ ਗਿਆ ਉਹ ਕਿੰਨੇ ਕ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ ਰਾਹਤ ਕਾਬਜਾ ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ ਉਥੇ ਝੁਕਿਆ ਵਿਅਕਤੀ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਸੁਰੱਖਿਤ ਕੌਣ ਹੈ ਤੇਰਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ ਇਹ ਫੈਸਲਾ ਤੁਸੀਂ ਕਰੋ دون اسفا دے دینا چاہیے ہر تسی نہیں سنبھال سکے پانی حالات برا حال ہو گیا پنجاب بدتر ہو گیا ہر تھوڑے تو دکھی ہے کسان دکھی ہے مزدور دکھی ہے وپاری دکھی ہے ہر ایک تھوڑے تو دکھی کرمچاری دکھی ہے تھی آپ ਪਤਾ ਨਹੀਂ ਕਿੰਨੀਆਂ ਗੱਲਾਂ ਚੁੱਪਦਾ ਹੁਣ ਗੱਲ ਸੁਣ ਲੋ ਪਿਆਰ ਨਾਲ ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਨਹੀਂ ਲੜਾਂ ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ ਕੱਲ ਮੀਟਿੰਗ ਰੱਖੀ ਹੈ ਖੁਲਾੜਾ ਦੇ ਮੁਤਲਕ ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹਾਂ ਲੇਕਿਨ ਉਹਰੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ ਸਾਡਾ ਬਲਾਕ ਦੇ ਪ੍ਰਧਾਨ ਦੀ ਜਿਹੜੀ ਚਾਹ ਹੈ ਫਿਰ ਇਸ ਕਰਕੇ ਸਾਰੇ ਪ੍ਰੋਗਰਾਮ ਕੈਨਸਲ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਇੱਕ ਕਦ ਨੂੰ ਅਫਤਰੰਤਾਂ ਸਾਰੇ ਪਹੁੰਚੀਏ ਪਰਿਵਾਰ ਦੀ ਖਬਰ ਲਏਗੇ ਤੇ ਲੜਾਈ ਲੜੀਏ ਜਿੰਨਾ ਚੱਕਰ ਇਨਸਾਫ ਨੂੰ ਮਿਲ ਨਹੀਂ ਜਾਂਦਾ ਉਨਾ ਚੱਕਰ ਅਸੀਂ ਸਾਰੇ ਰੰਗ ਕੀ ਲੜਾਈ ਹੋਰ ਮੈਂ ਤਰਨਤਾਰ ਦੀ ਪੁਲਿਸ ਨੂੰ ਤੇ ਪੰਜਾਬ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਸ਼ਰਮ ਹੋਣੀ ਚਾਹੀਦੀ ਇਥੋਂ ਨੂੰ ਇਹ ਮੂਬਦਰਸ਼ਕ ਬਣ ਕੇ ਤੁਸੀਂ 3 4 5 6 ਮਰਡਰ ਹਜ਼ਾਰਾਂ ਮਰਡਰ ਇਹ ਸਿਲਸਿਲਾ ਸਰਕਾਰ ਬੰਦਿਆਸਾਰ ਸਿੱਧੂ ਮੂਸੇਵਾਲੇ ਤੋਂ ਚੱਲਦਾ ਹੈ ਨੰਗਲ ਅੰਬੀਆਂ ਤੋਂ ਚੱਲਦਾ ਹੋਇਆ ਤੇ ਅੱਜ ਵੀਰਵੈਲ ਪਾਲਾ ਸਾਡਾ ਵਪਾਰੀ ਤੇ ਆ ਰੋਜ਼ ਦੇ ਘਟਨਾ ਕਰਾਉਂ ਹੁਣੇ ਬਰਦਾਸ਼ਤ ਤੋਂ ਇਹ ਸਿਰ ਤੋਂ ਬਾਣੀ ਨੰਗੇ ਹੁਣ ਤੁਹਾਡੇ ਨਾਲ ਜ਼ਰੂਰ ਲੜਾਈ ਤੋ ਸਾਰਿਆਂ ਨੂੰ ਬੇਨਤੀ ਆ ਕੱਲ ਨੂੰ ਉੱਥੇ ਪਹੁੰਚੋ ਤੇ ਮਿੰਦੇਪਰ ਹਰਮਨ ਆਪਣੇ ਵਿੱਚ ਤੇ ਉਸ ਪਰਿਵਾਰ ਨੂੰ ਅਸੀਂ ਇਨਸਾਫ ਕਰਾਵਾਂਗੇ ਤੇ ਛੱਡਣਾ ਨਹੀਂ ਕੋਲ ਮੈਂ ਤੁਹਾਨੂੰ ਦੱਸਦਾ ਯਾਦ ਰੱਖੋ